ਜਿਲ੍ਹਾ ਲਾਬਾਦ ਰੇਡਿਕ ਕੰਸਟਰਕਸ਼ਨ ਵਰਕਰਸ ਐਂਡ ਲੇਬਰ ਯੂਨੀਅਨ ਐਟਿਕ ਪੰਜਾਬ ਦੀ ਜ਼ਿਲ੍ਹਾ ਇਕਾਈ ਫਾਜ਼ਲਕਾ ਨੇ ਉਸਾਰੀ ਕਿਰਤੀਆਂ ਦੇ ਬਕਾਇਆ ਮਸਲਿਆਂ ਨੂੰ ਹੱਲ ਕਰਵਾਉਣ ਲਈ ਅਸਿਸਟੈਂਟ ਲੇਬਰ ਕਮਿਸ਼ਨਰ ਏ ਐਲ ਸੀ ਗੁਰਪ੍ਰੀਤ ਸਿੰਘ ਨਾਲ ਮੁਲਾਕਾਤ ਕੀਤੀ ਇਸ ਮੀਟਿੰਗ ਵਿੱਚ ਕਿਰਤੀਆਂ ਅਤੇ ਉਨ੍ਹਾਂ ਦੇ ਬੱਚਿਆਂ ਨੂੰ ਸਕਾਲਰਸ਼ਿਪ ਐਕਸ ਗਰੇਸ਼ੀਆ ਅਤੇ ਸ਼ਗਨ ਸਕੀਮ ਦੀ ਰਾਸ਼ੀ ਜਾਰੀ ਨਾ ਹੋਣ ਵਰਗੀਆਂ ਮੁਸ਼ਕਲਾਂ ਤੇ ਚਰਚਾ ਕੀਤੀ ਗਈ ਏ ਐਲ ਸੀ ਵੱਲੋਂ ਭਰੋਸਾ ਏ ਐਲ ਸੀ ਨੇ ਜੂਨੀਅਨ ਆਗੂਆਂ ਨੂੰ ਭਰੋਸਾ ਦਵਾਇਆ ਕਿ ਫਾਜ਼ਲਕਾ ਜ਼ਿਲ੍ਹੇ ਨਾਲ ਸੰਬੰਧਿਤ ਉਸਾਰੀ ਕਿਰਤੀਆਂ ਅਤੇ ਉਨ੍ਹਾਂ ਦੇ ਵਿਦਿਆਰਥੀ ਬੱਚਿਆਂ ਦੇ ਮਸਲੇ ਤੁਰੰਤ ਹ ਉਨਾ ਨੇ ਕਿ ਆ ਕਿ ਜਿਲੇ ਦੇ ਸਾਰੇ ਵਿਦਿਆਕ ਅਦਾਰਿਆਂ ਨੂੰ ਇੱਕ ਪੱਤਰ ਜਾਰੀ ਕੀਤਾ ਜਾਵੇਗਾ ਜਿਸ ਵਿੱਚ ਸਪਸ਼ਟ ਕੀਤਾ ਜਾਵੇਗਾ ਕਿ ਉਹ ਸਾਰੀ ਕਿਰਤੀਆਂ ਦੇ ਬੱਚੇ ਆਪਣੀ ਕੈਟਾਗਰੀ ਤੋਂ ਇਲਾਵਾ ਹੋਰ ਵਜ਼ੀਫੇ ਵੀ ਪ੍ਰਾਪਤ ਕਰ ਸਕਦੇ ਹਨ ਅਤੇ ਕੋਈ ਵੀ ਵਿਦਿਆਕ ਮੁਖੀ ਇਸ ਤੇ ਰੋਕ ਨਹੀਂ ਲਗਾ ਸਕਦਾ ਕਿਰਤੀਆਂ ਦੀਆਂ ਮੁਸ਼ਕਲਾਂ ਮੀਟਿੰਗ ਤੋਂ ਬਾਅਦ ਯੂਨੀਅਨ ਦੇ ਮੀਤ ਸਕੱਤਰ ਐਡਵੋਕੇਟ ਪਰਮਜੀਤ ਢਾਬਾ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਉਹ ਸਾਰੀ ਕਿਰਤੀਆਂ ਨੂੰ ਆਪਣੇ ਹੱਕ ਪ੍ਰਾਪਤ ਕਰਨ ਲਈ ਲਗਾਤਾਰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਉਹਨਾਂ ਨੇ ਦੱਸਿਆ ਕਿ ਕਾਪੀ ਬਣਾਉਣ ਜਾਂ ਰੀਨਿਊ ਕਰਵਾਉਣ ਲਈ ਕਿਰਤੀਆਂ ਨੂੰ ਕਿਰਤ ਵਿਭਾਗ ਦੇ ਦਫ਼ਤਰਾਂ ਵਿੱਚ ਸਵੇਰੇ 3 ਤੋਂ 4 ਵਜੇ ਕਾਬਾਂ ਨੇ ਜ਼ਿਲ੍ਹੇ ਦੀ ਡਿਪਟੀ ਕਮਿਸ਼ਨਰ ਤੇ ਸਵਾਲ ਉਠਾਉਨੇ ਆ ਕਿ ਕਿਰਤੀਆਂ ਦੀ ਖੱਜਲ ਖੁਆਰੀ ਦੇ ਬਾਵਜੂਦ ਉਹ ਇਸ ਬਾਰੇ ਕੋਈ ਕਦਮ ਨਹੀਂ ਚੁੱਕ ਰਹੇ ਯੂਨੀਅਨ ਦੀ ਚੇਤਾਵਨੀ ਯੂਨੀਅਨ ਦੇ ਆਗੂਆਂ ਨੇ ਸਪਸ਼ਟ ਕੀਤਾ ਕਿ ਜੇਕਰ ਕਿਰਤੀਆਂ ਦੇ ਮਸਲੇ ਤੁਰੰਤ ਹੱਲ ਨਾ ਹੋਏ ਤਾਂ ਯੂਨੀਅਨ ਸੰਘਰਸ਼ ਕਰਨ ਲਈ ਮਜਬੂਰ ਹੋਵੇਗੀ ਇਸ ਮੀਟਿੰਗ ਵਿੱਚ ਕੰਸਟਰਕਸ਼ਨ ਵਰਕਰ ਐਂਡ ਲੇਬਰ ਯੂਨੀਅਨ ਪੰਜਾਬ ਦੇ ਮੀਤ ਸਕੱਤਰ ਪਰਮਜੀਤ ਢਾਬਾ ਜ਼ਿਲ੍ਹਾ ਆਗੂਸ਼ਿੰਦਰ ਮਹਾਲਮ ਸੰਦੀਪ ਜੋਦਾ ਐਸਐਸ ਤੁਣਕੀਆਂ ਅਮਨ ਕੰਬੋਜ ਅਤੇ ਚਿੰਨੀ ਸਿਖਸ਼ਾ ਲੇਬਰ ਕਮਿਸ਼ਨਰ ਸ੍ਰੀ ਗੁਰਪ੍ਰੀਤ ਸਿੰਘ ਨਾਲ कंस्ट्रक्शन वर्कर एंड लेबर यूनियन रजिस्टर्ड एट के ਵੱਲੋਂ ਜਿਹੜੀ ਮੀਟਿੰਗ ਕੀਤੀ ਗਈ ਹੈ ਕਿ ਉਹ ਸਾਰੀ ਕਿਰਤੀ ਲਾਹ ਪਾਤਰੀਆਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਮੁਸ਼ਕਲਾਂ ਨੇ ਉਹ ਲਗਾਤਾਰ ਲੱਟਦੀਆਂ ਆ ਰਹੀਆਂ ਨੇ ਲਾਹ ਪਾਤਰੀਆਂ ਜਿਹੜੀਆਂ ਨੇ ਕਾਪੀਆਂ ਨੇ ਜੇ ਨਵੀਆਂ ਬਣਾਉਣੀਆਂ ਹੋਣ ਉਹਦੇ ਵਾਸਤੇ ਇੱਥੇ ਲੰਬੀਆਂ ਲੰਬੀਆਂ ਲੈਣਾ ਲੱਗਦੀਆਂ ਨੇ ਲੋਕ ਸਵੇਰੇ 3 ਵਜੇ ਉੱਠ ਕੇ ਉਹ ਫਾਜਲ ਕਾ ਜਾਂਦੇ ਨੇ ਇੱਥੇ ਵਾਲੇ ਇੱਥੇ ਆ ਜਾਂਦੇ ਨੇ ਉਹ ਵਿਚਾਰੇ ਖੱਜਲ ਖਵਾਰ ਹੋ ਰਹੇ ਨੇ ਇਸੇ ਤਰ੍ਹਾਂ ਜਿਹੜੇ ਰੀਨਿਊ ਕਾਪੀ ਕਰਾਉਣੀ ਹੈ ਉਹਦੇ ਵਾਸਤੇ ਵੀ ਉਹਨਾਂ ਨੂੰ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਵਜੀਫੇ ਜਿਹੜੇ ਨੇ ਉਹ ਰੁਕੇ ਹੋਏ ਨੇ ਉਹਨਾਂ ਵਾਸਤੇ ਵੀ ਜਿਹੜਾ ਅਪਰੂਵ ਹੀ ਹੋਏ ਹੋਏ ਨੇ ਅਜੇ ਤੱਕ ਪੈਸੇ ਨਹੀਂ ਪੈ ਰਹੇ ਐਕਸ ਗ੍ਰੇਸ਼ੀਅਸ ਸਕੀਮ ਹੈ ਉਹਦੇ ਜਿਹੜੇ ਫੰਡ ਪਏ ਨੇ ਜਾਂ ਸ਼ਗਨ ਸਕੀਮ ਦੇ ਪੈਸੇ ਪਏ ਨੇ ਉਹ ਅਜੇ ਤੱਕ ਨਹੀਂ ਆ ਰਹੇ ਏਐਲਸੀ ਸਾਹਿਬ ਨੇ ਸਪੈਸ਼ਲ ਇਥੇ ਆ ਕੇ ਸਾਡੀ ਯੂਨੀਅਨ ਦੇ ਨਾਲ ਮੀਟਿੰਗ ਕੀਤੀ ਇਸ ਗੱਲ ਦਾ ਵਿਸ਼ਵਾਸ ਦਵਾਇਆ ਹੈ ਕਿ ਜਲਦੀ ਹੀ ਜਿਹੜਾ ਖਾਸ ਤੌਰ ਤੇ ਐਗ੍ਰੇਸ਼ ਜਿਹੜੀ ਐਕਸ ਗ੍ਰੇਸ਼ੀਅਸ ਸਕੀਮ ਹੈ ਔਰ ਇਸ ਤੋਂ ਇਲਾਵਾ ਜਿਹੜੇ ਸ਼ਗ ਔਰ ਜਿਹੜੇ ਵਜੀਫੇ ਨੇ 1 ਕਰੋੜ ਰੁਪਈਆ ਜਿਹੜਾ ਉਹ ਜਲਦੀ ਜਿਹੜਾ ਇਹਨਾਂ ਵੱਲੋਂ ਅਪਰੂਵ ਕਰ ਦਿੱਤਾ ਗਿਆ ਮੀਟਿੰਗ ਵਿੱਚ ਪਾਸ ਕਰ ਦਿੱਤਾ ਗਿਆ ਉਹ ਜਿਹੜੇ ਸਾਡੇ ਲਾਹ ਪਾਤਰੀ ਜਿਹੜੇ ਧਾਰਕ ਨੇ ਉਹਨਾਂ ਦੇ ਖਾਤਿਆਂ ਵਿੱਚ ਜਲਦੀ ਪੈਸੇ ਆ ਰਹੇ ਆ ਜਾਣਗੇ ਕਿਉਂਕਿ ਜਿਹੜੀ ਕੰਸਟ੍ਰਕਸ਼ਨ ਵਰਕਰਾਂ ਦਾ ਲੇਬਰ ਯੂਨੀਅਨ ਹੈ ਉਹ BOCW ਦੀ ਮੈਂਬਰ ਹੈ ਸਾਡਾ ਇੱਕ ਨੁਮਾਇੰਦਾ ਬਕਾਇਦਾ ਇਹਦੀ ਨੁਮਾਇੰਦਗੀ ਕਰਦਾ ਉਹ ਕੰਮ ਕਰਦਾ ਹੈ ਔਰ ਉਸ ਕਰਕੇ ਅੱਜ ਜਿਹੜੀ ਸਾਡੀ ਇਸ ਜਥੇਬੰਦੀ ਨਾਲ ਮੀਟਿੰਗ ਕੀਤੀ ਹੈ ਜਿੰਨੀਆਂ ਵੀ ਸਮੱਸਿਆਵਾਂ ਆ ਰਹੀਆਂ ਨੇ ਉਹਨਾਂ ਦੇ ਹੱਲ ਕਰਾਉਣ ਵਾਸਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਹੈ ਜਿਹੜੀ ਸਾਡੀ ਯੂਨੀਅਨ ਹੈ ਇਸ ਗੱਲ ਦੀ ਵੇਟ ਕਰੇਗੀ ਕਿ ਇਹ ਜਲਦੀ ਮਸਲੇ ਹੱਲ ਹੋਣ ਜੇਕਰ ਇਹ ਮਸਲੇ ਜਿਉਂ ਦੇ ਤਿਉਂ ਲਟਕਦੇ ਰਹਿਏ ਨਾ ਮਸਲੇ ਹੱਲ ਹੋਏ ਤਾਂ ਯੂਨੀਅਨ ਜਿਹੜਾ 15 ਦਿਨਾਂ ਦੇ ਵਿੱਚ ਵਿੱਚ ਇੱਕ ਵੱਡਾ ਜ਼ਿਲੇ ਪੱਧਰ ਦਾ ਜਿਹੜਾ ਪ੍ਰਦਰਸ਼ਨ ਕਰੇਗੀ ਔਰ ਖਾਸ ਤੌਰ ਤੇ ਐਲਸੀ ਸਾਹਿਬ ਨੇ ਇੱਕ ਵਧੀਆ ਜਿਹੜਾ ਇਨੀਸ਼ੀਏਟਿਵ ਲਿਆ ਹੈ ਉਹਨਾਂ ਨੇ ਵਿਸ਼ਵਾਸ ਵਧੀਆ ਟਾਂਗ ਨਾਲ ਦਵਾਇਆ ਹੈ ਪਰ ਨਾਲ ਦੀ ਨਾਲ ਅਸੀਂ ਇੱਥੋਂ ਦੇ ਡੀਪੀ ਕਮਿਸ਼ਨ ਨੂੰ ਜਰੂਰ ਨੋਟ ਕਰਾਉਣਾ ਚਾਹੁੰਦੇ ਆ ਕਿ ਉਹਨਾਂ ਦੇ ਵੀ ਅੰਦਰ ਇਹ ਜ਼ਿਲ੍ਹਾ ਆਉਂਦਾ ਹੈ ਕਿ ਉਹਨਾਂ ਦੀ ਬਿਲਡਿੰਗ ਦੇ ਵਿੱਚ ਜਿਹੜਾ ਸਾਡੇ ਜ਼ਿਲ੍ਹੇ ਹੈੱਡਕੁਆਰਟਰ ਦੇ ਵਿੱਚ ਡੀਸੀ ਦਫ਼ਤਰ ਦੇ ਵਿੱਚ ਸਵੇਰੇ 3 ਵਜੇ 5 ਵਜੇ ਜਿਹੜੇ ਲੋਕ ਜਾ ਰਹੇ ਨੇ ਉਹਨਾਂ ਦੇ ਕੰਮ ਨਹੀਂ ਹੋ ਰਿਹਾ। ਕੱਲ ਨੂੰ ਜਾਨੀ ਮਾਲੀ ਨੁਕਸਾਨ ਹੁੰਦਾ ਤਾਂ ਉਹਦਾ ਕੌਣ ਜ਼ਿੰਮੇਵਾਰ ਹੋਏਗਾ? ਉਹ ਸਿੱਧੇ ਤੌਰ ਤੇ ਡੀਸੀ ਹੋਏਗੀ। ਉਹਨਾਂ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਆ ਕਿ ਉਹ ਇਸ ਗੱਲ ਦਾ ਅੱਗੇ ਲੇਬਰ ਇਨਸਪੈਕਟ ਜਿਹੜੇ ਲੇਬਰ ਕਮਿਸ਼ਨ ਨੇ ਉਹਨਾਂ ਨਾਲ ਗੱਲ ਕਰਨ ਜਾਂ ਆਪਣੇ ਵਿਭਾਗ ਨਾਲ ਗੱਲ ਕਰਨ ਉਹਦੇ ਵਾਸਤੇ ਅਸੀਂ ਜਿਹੜਾ ਬਕਾਇਦਾ ਤੌਰ ਤੇ ਮੀਟਿੰਗ ਕੀਤੀ ਹੈ ਔਰ ਮੀਟਿੰਗ ਵਿੱਚ ਉਹ ਸ਼ਵਾਹਿਦ ਵਾਗ ਹੈ। ਲਾਸਟ ਵਿੱਚ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦੇ ਆ ਜੇਕਰ ਮਸਲੇ ਫਿਰ ਵੀ ਹੱ ਇਹ ਸੀਐਮ ਸਾਹਿਬ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਇਸ ਜਿਹੜਾ ਬੀਓਸੀਡਬਲੂ ਦੇ ਚੇਅਰਮੈਨ ਨੇ ਉਹ ਜਦੋਂ ਵੀ ਫਾਟਿਲ ਕਾ ਆਉਣਗੇ ਉਹਨਾਂ ਨਾਲ ਅਸੀਂ ਸਿੱਧੇ ਤੌਰ ਤੇ ਮੀਟਿੰਗ ਕਰਾਂਗੇ ਜੇ ਮੀਟਿੰਗ ਸਾਡੀ ਨਾ ਕਰਾਈ ਗਈ ਤੇ ਅਸੀਂ ਉਹਨਾਂ ਦਾ ਘਰਾਓ ਕਰਨ ਤੱਕ ਦੀ ਗੱਲ ਕਰਾਂਗੇ ਅਸੀਂ ਪਹਿਲਾਂ ਨੋਟ ਕਰਾ ਰਹੇ ਹਾਂ ਤਾਂ ਕਿ ਮਸਲੇ ਜਲਦ ਜਿਹੜੇ ਨੇ ਉਹ ਹੱਲ ਕੀਤੇ ਜਾਣ ਇਹ ਕੁਝ ਜਿਹੜੀ ਐਸੋਸੀਏਸ਼ਨ ਦੀ ਸਾਨੂੰ ਕੋਈ ਲੈ ਕੇ ਆਈ ਸੀਗੀ ਕੋਈ ਪ੍ਰੋਬਲਮਜ਼ ਆ ਰਹੀਆਂ ਸਾਡੀ ਸਾਈਟ ਦੇ ਵਿੱਚ ਜਾਂ ਸਾਡੇ ਡਿਪਾਰਟਮੈਂਟ ਵੱਲੋਂ ਸਾਡੀ ਸਟਾਫ ਵੱਲੋਂ ਜੋ ਪ੍ਰੋਬਲਮ ਆ ਰਹੀ ਹੈ ਨਾ ਜਿਸ ਨੂੰ ਪਨੇ ਅਸੀਂ ਛਾਦੇ ਕਰਕੇ ਉਹਦੀ ਅਰਜ ਸੋਲੂਸ਼ਨ ਦੇ ਕਰਕੇ ਇਕੱਠੀਆਂ ਆਪਾਂ ਕੁਝ ਵੱਲ ਪੱਟੀਆਂ ਦੀ ਸੀਗੀ ਪੱਟੀਆਂ ਦੀ ਕੀ ਪ੍ਰੋਬਲਮ ਚੱਲ ਰਹੀ ਹੈ ਉਹਨਾਂ ਕਰਕੇ ਇਹਨੂੰ ਇੱਥੇ ਮਿਲੇ ਆਪਾਂ ਤੇ ਉਹ ਰਿਜ਼ੋਲਵ ਕਰਨ ਦੇ ਲਈ ਕਮੀਟੀ ਕੀਤੀ ਹੈ ਕਿ ਚਲੋ ਇਹਨਾਂ ਦੀ ਜਮਾਨ ਮਦਦੂਗੀ ਹੈਗੀਆਂ ਸੁਣੇ ਜਾਣ ਦੀ ਪ੍ਰੋਬਲਮ ਕਿਉਂਕਿ ਵੈਰੀ ਸੂਨ ਐਸ ਸੂਨ ਐਸ ਪੋਸੀਬਲ ਵੀ ਨਹੀਂ ਦੇਖੋ ਇਹਦੇ ਵਿੱਚ ਇਹਦੇ ਵਿੱਚ ਦਿੱਕਤ ਹੈ ਦੇਖੋ ਆਪਾਂ ਸਮਝਦੇ ਹੈਗੇ ਦਿੱਕਤ ਹੈ ਪਰ ਇੱਥੇ 88 ਤੇ ਸਟਾਫ ਦੀ ਸ਼ੋਰਟੇਜ ਹੋ ਰਹੀ ਹੈ ਕਹ ਸਕਦੇ ਹਾਂ ਈ ਕਨੈਸੀਰ ਕੋ ਬਹੁਤ ਆਏ ਸਭ ਤੋਂ ਵੱਧ ਪੰਜਾਬ ਦੇ ਵਿੱਚ ਮਨੂ ਦਾ ਰਜਿਸਟਰ ਨੰਬਰ ਕਰਾ ਕੀ ਲਿਆ ਇੱਥੋਂ ਬਾਜਰਗਾ ਰੋਜ਼ ਕੋ ਦਾ ਸਟਾਫ ਹੈ ਜਿਹੜਾ ਕਾਫੀ ਗਿਊ ਕਰਦਾ ਸਭ ਵੱਲ ਜਿਹੜਾ ਵਾਰ-ਵਾਰ ਜਿਹੜੇ ਜਿਹੜੇ ਤੇ ਇਹਦੇ ਵਿੱਚ ਇਹਦੇ ਵਿੱਚ ਸੁਣੋ ਸੁਣੋ ਇਹਦੇ ਵਿੱਚ ਗੱਲ ਹੋ ਗਈ ਹੈ ਮੇਰੀ ਮੈਂ ਤੁਹਾਨੂੰ ਜੀ ਦੱਸਿਆ ਹੈਗਾ ਉਹਦੇ ਵਿੱਚ ਉਹਨਾਂ ਦੀ ਲੋੜੀ ਨਹੀਂ ਹੈਗੀ ਉਹਨਾਂ ਨੂੰ ਕੋਈ ਸ਼ੌਕ ਨਹੀਂ ਹੈਗਾ ਵੀ ਉਹ ਸਾਨੂੰ ਕੀ ਹੈ ਜਾਂ ਤੇ ਬਾਰ-ਬਾਰ ਬੰਦੇ ਆ ਸਾਨੂੰ ਅਸਲ ਚੰਗਾ ਲੱਗਦਾ ਤੇ ਸਾਡੇ ਸਟਾਫ ਨੂੰ ਵੀ ਕੋਈ ਕੱਲ ਦੇ ਬਾਰ-ਬਾਰ ਆ ਵੀ ਇਰਿਟੇਟ ਹੁੰਦੇ ਨੇ ਲੋਕ ਰੋਲ ਵਿੱਚ ਹੈਗੀ ਆ ਤੇ ਕੋਈ ਨਾ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ ਜ ਜਿਹੜੂ ਆਪਾਂ ਦੱਸ ਦਿੰਦੇ ਆ ਪਰ ਕਹਿੰਦੇ ਦੱਸਦੇ ਵੀ ਤੁਹਾਡੀ ਕਮੀ ਪੇਸ਼ੀ ਹੈ ਉਹ ਜਿਹੜਾ ਜਿੰਨਾ ਸਮਝਦਾ ਉਹਨਾਂ ਕਰਾ ਦਿੰਦਾ ਜਾਂ ਕੋਈ ਸਿਸਟਮ ਦੇ ਵਿੱਚ ਕੋਈ ਖਰਾਬੀ ਆ ਜਾਂਦੀ ਹੈ ਉਹਦੇ ਕਰਕੇ ਫਿਰ ਉਹਨੂੰ ਜੈਸ਼ਨ ਲਗਾ ਫਿਰ ਉਹਨੂੰ ਜਾਲਾ ਪਾਉਂਦਾ ਰੋਲ